ਮੈਮ ਲਗਾਤਾਰ ਮੌਸਮ ਦੇ ਵਿੱਚ ਬਦਲਾਅ ਦੇਖ ਨੂੰ ਮਿਲ ਰਿਹਾ ਹੈ ਥੋੜੀ ਸਰਦੀ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ ਤੇ ਧੁੰਦ ਦੇਖਣ ਨੂੰ ਮਿਲ ਰਹੀ ਹੈ ਕਿਸ ਤਰ੍ਹਾਂ ਦਾ ਆਉਣ ਵਾਲੇ ਦਿਨਾਂ ਤੇ ਮੌਸਮ ਰਹੇਗਾ ਇਹ ਜਿਹੜਾ ਲੋਕਾਂ ਨੂੰ ਚਾਹੀਦਾ ਹਾਂ ਜੀ ਜੇਸੀ ਕਰੰਟ ਟੈਂਪਰੇਚਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਡੇ ਟਾਈਮ ਟੈਂਪਰੇਚਰ ਅੱਜ ਕੱਲ ਨੀਅਰ ਨਾਰਮਲ ਚੱਲ ਰਿਹਾ ਹੈ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 27 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਡੇ ਟਾਈਮ ਟੈਂਪਰੇਚਰ ਸੀ ਪਰ ਜੇਸੀ ਨਾਈਟ ਟਾਈਮ ਟੈਂਪਰੇਚਰ ਦੀ ਗੱਲ ਕਰੀਏ ਤਾਂ ਨਾਈਟ ਟਾਈਮ ਟੈਂਪਰੇਚਰ ਜਿਆ ਨਾਰਮਲ ਤੋਂ ਜਿਵੇਂ ਅੱਜ ਵੀ ਨਾਈਟ ਟਾਈਮ ਟੈਂਪਰੇਚਰ 18.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 7.4 ਡਿਗਰੀ ਸੈਂਟੀਗ੍ਰੇਡ ਜੋ ਉੱਪਰ ਹੈ ਸੋ ਪਿਛਲੇ 4-5 ਦਿਨ ਤੋਂ ਜਿਹੜਾ ਅਸੀਂ ਰਿਕਾਰਡ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਅਬਜ਼ਰਵ ਕਰ ਰਹੇ ਹਾਂ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਵੀ ਜਿਹੜਾ 1970 ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਇਹਦੇ ਤੋਂ ਪਹਿਲਾਂ 13 ਨਵੰਬਰ ਨੂੰ 15.4 ਡਿਗਰੀ ਸੈਂਟੀਗ੍ਰੇਡ ਜਿਹੜਾ ਵੱਧ ਤੋਂ ਵੱਧ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀਗਾ ਨਾਈਟ ਟਾਈਮ ਟੈਂਪਰੇਚਰ ਪਰ ਅੱਜ 18.6 ਡਿਗਰੀ ਸੈਂਟੀਗ੍ਰੇਡ ਪਹਿਲੀ ਵਾਰੀ ਜਿਹੜਾ ਰਿਪੋਰਟ ਕੀਤਾ ਗਿਆ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਕਿਉਂਕਿ স্মੋਗ ਦੀ ਇੱਕ ਬੜੀ ਥਿੱਕ ਲੇਅਰ ਜਿਹੜੀ ਲੇਅਰ ਬਣੀ ਹੋਈ ਹੈਗੀ ਆ ਸੋ ਉਹਦੇ ਕਰਕੇ ਜਿਹੜੀ ਆਊਟਗoing ਰੇਡੀਏਸ਼ਨ ਨਹੀਂ ਹੋ ਰਹੀ ਤਾਂ ਟੈਂਪਰੇਚਰ ਦੇ ਵਿੱਚ ਇਨਕਰੀਜ਼ ਅਬਜ਼ਰਵ ਕੀਤੀ ਗਈ ਹੈ ਔਰ ਆਨਵਰ ਦੇ ਦਿਨਾਂ ਦੇ ਵਿੱਚ ਫਿਲਹਾਲ ਕੋਈ ਡਬਲਯੂਡੀ ਸਿਸਟਮ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਵੈਦਰ ਕੰਡੀਸ਼ਨ ਜਿਹੜੀਆਂ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਹਮ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਸੜਕਾਂ ਦੇ ਉੱਪਰ ਕੀ ਹੁੰਦਾ ਹੈ ਬੇਸ਼ੱਕ ਜਿਹੜਾ ਸਮਾਂ ਵਿੱਚ ਦੁਪਹਿਰ ਦਾ ਹੋ ਜਾਂਦਾ ਧੂੜ ਨਹੀਂ ਨਿਕਲਦਾ ਤੇ ਸਾਰਾ ਸਾਰਾ ਦਿਨ ਜਿਹੜਾ ਉਹ ਸੜਕਾਂ ਦੇ ਉੱਪਰ ਜਿਹੜਾ ਅਜਿਹੀ ਹਾਲਤ ਬਣੇ ਰਹਿੰਦੇ ਇਹ ਧੂੜ ਹੈ ਜਾਂ ਪ੍ਰਦੂਸ਼ਣ ਹੈ। ਹਾਂ ਜੀ ਇਹ ਜ਼ਿਆਦਾ ਤਸੀਰ ਕਿਉਂਕਿ স্মੋਕ ਬਹੁਤ ਬਣਿਆ ਹੋਇਆ ਪ੍ਰਦੂਸ਼ਣ ਹੈਗਾ ਪਰ ਨਾਲ ਜਦੋਂ ਫੌਗ ਵੀ ਮਿਲ ਜਾਂਦੀ ਹੈ ਤਾਂ ਅਸੀਂ ਉਹਨੂੰ স্মੋਕ ਕਹਿ ਦਿੰਦੇ ਹਾਂ ਸੋ ਇਹ ਸਮੋਗੀ ਕੰਡੀਸ਼ਨਸ ਜਿਹੜੀਆਂ ਅੱਜ ਕੱਲ ਬਣੀਆਂ ਹੋਈਆਂ ਨੇ ਕਿਉਂਕਿ ਫੌਗ ਵੀ ਵਿੱਚ ਹੈ ਪਰ ਕਿਉਂਕਿ স্মੋਕ ਬਹੁਤ ਜ਼ਿਆਦਾ ਹੋ ਚੁੱਕਾ ਹੈ ਸੋ ਇਹ ਜਿਹੜੀ ਥਿਕ ਲੇਅਰ স্মੋਕ ਦੀ ਰੀਜਨ ਦੇ ਵਿੱਚ ਬਣੀ ਹੋਈ ਹੈ ਮੈਮ ਜਿਸ ਤਰ੍ਹਾਂ ਕੀ ਹੁਣ ਜਿਹੜੀ ਇਹ ਕਣਕ ਦੀ ਵਜਾਈ ਦਾ ਜਿਹੜਾ ਸ਼ਰਮਾ ਮਾਏ ਤੋਂ ਨਿ ਸ਼ੁਰੂਆਤ ਹੋ ਚੁੱਕੀ ਹੈ ਜੀ ਇਹ ਜਿਹੜੀ ਕਿਸਾਨ ਵੀਰਾਂ ਨੂੰ ਸਲਾਹ ਦਿਓਗੇ ਕਿ ਕਿਤਨਾ ਜਿਹੜਾ ਰੈਡ ਵਾਲਾ ਜੀ ਜੀ ਅਸੀਂ ਕਿਸਾਨ ਵੀਰਾਂ ਨੂੰ ਇਹੀ ਦੱਸ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਹਾਲ بارش ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਸੋ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਸੋ ਉਹਦੇ ਮੁਤਾਬਕ ਉਹ ਜਿਹੜੀ ਫਸਲਾਂ ਆਪਣੇ ਖੇਤਾਂ ਨੂੰ ਇਰੀਗੇਟ ਕਰਕੇ ਜਿਹੜੀ ਸੋਇੰਗ ਸਟਾਰਟ ਕਰ ਸਕਦੇ ਨੇ ਜਿਸ ਤਰ੍ਹਾਂ ਕੀ ਏਕਿਓ ਲੈਵਲ ਜਿਹੜਾ ਬਦਲੇ ਹ ਲਗਾਤਾਰ ਲੱਗਦਾ ਕਿ ਇਹਦੇ ਨਾਲ ਲੋਕਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਜਿਸ ਤਰ੍ਹਾਂ ਤੁਸੀਂ ਕਹਿੰਨੇ ਵੀ ਸਮੋਗ ਹੈ ਤਾਣੈਂਡ ਦੀ ਦਿੱਕਤਾਂ ਹੋਰ ਲੋਕ ਕਿਸ ਤਰ੍ਹਾਂ ਦਾ ਆਪਣਾ ਬਚਾਅ ਰੱਖਣ ਬਿਲਕੁਲ ਜੀ ਕਿਉਂਕਿ ਜਦੋਂ ਇਹ ਜਿਹੜੀ ਇਥੇ ਕਲੀਅਰ স্মੋਕ ਦੀ ਬਣੀ ਹੋਈ ਹੈ ਸੋ ਉਹਦੇ ਨਾਲ ਜਿਹੜੀ 에ਅਰ ਕੁਆਲਿਟੀ ਕਾਫੀ ਡਿਗਰਿਓਰੇਟ ਹੁੰਦੀ ਹੈ ਸੋ ਸਾਰਿਆਂ ਨੂੰ ਸੇਧ ਦਾ ਬੜਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਡਾਇਰੈਕਟ ਐਕਸਪੋਜ਼ਰ ਦੇ ਨਾਲ ਰੈਸਪੀਰੇਟਰੀ ਪ੍ਰੋਬਲਮਸ ਇਸ ਤਰ੍ਹਾਂ ਦੀ ਜਦੋਂ ਅਸੀਂ ਪ੍ਰਦੂਸ਼ਿਤ ਹਵਾ ਦੇ ਵਿੱਚ ਸਾਹ ਲੈਂਦੇ ਆ ਤਾਂ ਆਉਂਦੀਆਂ ਨੇ ਸੋ ਸਾਰਿਆਂ ਨੂੰ ਡਾਇਰੈਕਟ ਐਕਸਪੋਜ਼ਰ ਜਿਹੜਾ ਜ਼ਰੂਰ ਅਵੋਇਡ ਕਰਨਾ ਚਾਹੀਦਾ ਜਿੰਨਾ ਹੋ ਸਕੇ ਉਹਨਾਂ ਨੂੰ ਇਨਡੋਰ ਹੀ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਇਪਲੂਟਿਡ 에ਅਰ ਆਏ ਤੋਂ ਉਹਨਾਂ ਦਾ ਬਚਾਅ ਹੋ ਸਕੇ ਇਸ ਤਰ੍ਹਾਂ ਦਾ ਰਹਿਣ ਦੀ ਸੰਭਾਵਨਾ ਹੈ ਤੇ ਕਿਤ ਤਰ੍ਹਾਂ ਲੋਕ ਜਿਹੜਾ ਆਪਣਾ ਵਿਚਾਰ ਕਰਨੀ ਹੈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਣੀ ਧੁੰਦ ਦੀ ਜਿਹੜੀ 2-3 ਦਿਨ ਆਈਐਮਡੀ ਵੱਲੋਂ ਪ੍ਰੈਡਿਕਸ਼ਨ ਕੀਤੀ ਗਈ ਹੈ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੋਗੀ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਬਣੀਆਂ ਰਹਿ ਸਕਦੀਆਂ ਨੇ ਸੋ ਇਹਦਾ ਸਾਰਿਆਂ ਨੂੰ ਆਪਦਾ ਇਹਦੇ ਤੋਂ ਜ਼ਰੂਰ ਬਚਾ ਕਰਨਾ ਚਾਹੀਦਾ ਕਿਉਂਕਿ ਜਿਹੜੇ ਸਮੋਗੀ ਕੰਡੀਸ਼ਨਸ ਦੇ ਵਿੱਚ ਅਸੀਂ ਸਾਹ ਲੈਂਦੇ ਆ ਤਾਂ ਉਹਦੇ ਨਾਲ ਹੈਲਥ ਇਲਨੈਸਸ ਆਉਂਦੀਆਂ ਨੇ ਜਿਹੜੀਆਂ ਰੈਸਪੀਰੇਟਰੀ ਪ੍ਰੋਬਲਮਸ ਆਉਂਦੀਆਂ ਨੇ ਸੋ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਸਾਰਿਆਂ ਨੂੰ ਅਵੋਇਡ ਕਰਨਾ ਚਾਹੀਦਾ